Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਸ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਰਾਸ਼ਟਰਪਤੀ ਟਰੰਪ ਦਾ ਯੂਕਰੇਨ ਤੇ ਰੂਸ ਤੇ ਯੁੱਧ ਪ੍ਰਤੀ ਜਿਹੜਾ ਪੈਂਤੜਾ ਸੀ, ਅਮਰੀਕਾ ਦਾ ਪੈਂਤੜਾ ਸੀ, ਉਹ ਬਦਲ ਗਿਆ। ਯੂ ਐਨ ਦੇ ਵਿੱਚ ਉਹਨਾਂ ਨੇ ਜਿਹੜੀ ਸਪੀਚ ਦਿੱਤੀ ਹੈ। ਦੂਜੀ ਵੱਲ ਗੱਲਬਾਤ ਕਰਨੀ ਹੈ ਜਿਮੀ ਕਿਮਲ ਦੇ ਆਪਣੇ ਸ਼ੋਅ ਦੇ ਵਿੱਚ ਜਿਹੜੀ ਫ੍ਰੀ ਸਪੀਚ ਦੀ ਵਕਾਲਤ ਕੀਤੀ ਹੈ। ਤੀਜੀ ਗੱਲਬਾਤ ਕਰਾਂਗੇ, ਅਮਰੀਕਾ ਦੇ ਵਿੱਚ ਬਹੁਤ ਖਤਰਨਾਕ ਇੱਕ ਬੈਕਟੀਰੀਆ ਫੈਲ ਰਿਹਾ। ਇੱਕ ਗੱਲਬਾਤ ਕਰਨੀ ਹੈ, ਤੇਲ ਕੰਪਨੀਆਂ ਨੂੰ ਕੈਲੀਫੋਰਨੀਆ ਵਿੱਚੋਂ ਬਾਹਰ ਜਾਣ ਤੋਂ ਰੋਕਣ ਦੇ ਯਤਨ ਕੀਤੇ ਜਾ ਰਹੇ ਆ ਤੇ ਇੱਕ ਮਾਮਲਾ ਬਿਨਾਂ ਕਿਸੇ ਜੁਰਮ ਤੋਂ ਅਠੱਤੀ ਸਾਲ ਬੰਦੇ ਨੇ ਜੇਲ੍ਹ ਭੁਗਤੀ ਆ, ਹੁਣ ਬਾਹਰ ਆਇਆ, ਕੀ ਗੱਲਬਾਤ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ, ਜਿਹੜਾ ਅਮਰੀਕਾ ਦਾ ਰੂਸ ਯੂਕਰੇਨ ਪ੍ਰਤੀ ਪੈਂਤੜਾ ਬਦਲਿਆ। ਅਮਰੀਕਾ ਦੇ ਵਿੱਚ ਦੋ ਪਾਰਟੀਆਂ ਨੇ, ਦੋਵਾਂ ਪਾਰਟੀਆਂ ਦੀ ਅੰਤਰਰਾਸ਼ਟਰੀ ਨੀਤੀਆਂ ਨੂੰ ਲੈ ਕੇ ਅਲੱਗ-ਅਲੱਗ ਇਹਨਾਂ ਦੇ ਵਿਚਾਰ ਨੇ। ਜਦੋਂ ਡੈਮੋਕਰੈਟਸ ਸੀਗੇ ਪਹਿਲਾਂ, ਇਹ ਯੂਕਰੇਨ ਦੇ ਹੱਕ ਵਿੱਚ ਸੀਗੇ, ਰੂਸ ਦੇ ਉਲਟ ਸੀਗੇ ਤੇ ਖੁੱਲ੍ਹੇਆਮ ਇਹਨਾਂ ਨੇ ਯੂਕਰੇਨ ਯੂਕਰੇਨ ਦੀ support ਕੀਤੀ ਵੀ ਰੂਸ ਨੂੰ ਇਹਨਾਂ ਨੇ ਗਲਤ ਦੱਸਿਆ ਕਿ ਉਹਦਾ ਸਾਰਾ ਕਸੂਰ ਆ, ਉਹਨੇ ਇਲਾਕਾ ਦੱਬਿਆ ਆ। ਇਹ ਪੈਂਤੜਾ ਚੱਲਦਾ ਰਿਹਾ। ਫਿਰ ਇੱਕ ਨੀਤੀ ਦੇ ਵਿੱਚ ਵੱਡੀ ਤਬਦੀਲੀ, ਰੂਸ ਯੂਕਰੇਨ ਯੁੱਧ ਜਿਹੜਾ ਕਿ ਵੀਹ ਸੌ ਬਾਈ ਫਰਵਰੀ ਤੋਂ ਚੱਲ ਰਿਹਾ ਤੇ ਤਿੰਨ ਸਾਲ ਦੇ ਤਿੰਨ ਸਾਲ ਦਾ ਸਮਾਂ ਇਸ ਵੇਲੇ ਹੋ ਚੁੱਕਿਆ। ਅਗਲੀ ਤਬਦੀਲੀ ਆਉਂਦੀ ਹੈ ਜਦੋਂ ਰਾਸ਼ਟਰਪਤੀ ਟਰੰਪ ਆਉਂਦੇ ਆ। ਰਾਸ਼ਟਰਪਤੀ ਟਰੰਪ ਨੇ ਆ ਕੇ ਜਿਹੜਾ ਪੈਂਤੜਾ ਰੱਖਿਆ, ਉਹ ਥੋੜ੍ਹਾ ਜਿਹਾ ਇਹਨਾਂ ਨੂੰ ਇਹ ਸੀ ਕਿ ਅਸੀਂ ਇਹਨਾਂ ਦੀ ਸ਼ਾਂਤੀ ਕਰਾ ਦੇਣੀ ਆ, ਯੁੱਧਬੰਦੀ ਕਰਾ ਦੇਣੀ ਹੈ। ਚੌਵੀ ਘੰਟਿਆਂ ਦੀ ਗੱਲਬਾਤ ਕੀਤੀ ਕਿ ਬਾਅਦ ਦੇ ਵਿੱਚ ਗੱਲਬਾਤ ਥੋੜ੍ਹੀ ਜਿਹੀ ਲੰਬੀ ਚਲੇਗੀ। ਫਿਰ ਵਲਾਦੀਮੀਰ ਪੁਤਿਨ ਦੇ ਨਾਲ ਵੀ ਗੱਲਬਾਤ ਕੀਤੀ, ਵਲਾਦੀਮੀਰ ਜ਼ਲੈਂਸਕੀ ਦੇ ਨਾਲ ਵੀ ਗੱਲਬਾਤ ਕੀਤੀ। ਪਰ ਇੱਥੇ ਤੱਕ ਜਿਹੜਾ ਪੈਂਤੜਾ ਇਹ ਸੀ, ਇੱਕ ਵੇਲੇ ਰਣਨੀਤੀ ਇਹ ਸੀ ਜਾਂ ਇਹਨਾਂ ਦਾ ਇਸ ਯੁੱਧ ਬਾਰੇ ਅਮਰੀਕਾ ਦਾ ਵਿਚਾਰ ਇਹ ਸੀ ਕਿ ਰੂਸ ਸ਼ਾਂਤੀ ਸਮਝੌਤਾ ਕਰਨ ਲਈ ਤਿਆਰ ਆ, ਪਰ ਜਿਹੜਾ ਯੂਕਰੇਨ ਆ ਇਹਨੂੰ ਉਹਨਾਂ ਦੀਆਂ ਸ਼ਰਤਾਂ ਮੰਨ ਲੈਣੀਆਂ ਚਾਹੀਦੀਆਂ, ਭਾਵ ਉਹਨਾਂ ਦਾ ਜਿਹੜੀ ਜ਼ਮੀਨ ਆ ਉਹ ਦੇ ਦੇਣੀ ਚਾਹੀਦੀ ਜਿੰਨੀ ਉਹ ਮੰਗਦੇ ਆ ਤੇ ਸਮਝੌਤਾ ਕਰ ਲੈਣਾ ਚਾਹੀਦਾ। ਇੱਥੇ ਤੱਕ ਇਹ ਗੱਲਬਾਤ ਸੀ। ਕਿਹਾ ਗਿਆ ਸੀ ਕਿ ਰੂਸ ਸ਼ਾਂਤੀ ਦੇ ਲਈ ਤਿਆਰ ਆ, ਪਰ ਹੁਣ ਯੂਕਰੇਨ ਨੇ ਫੈਸਲਾ ਕਰਨਾ ਕਿ ਇਹਨਾਂ ਨੇ ਸੀਜ਼ ਫਾਇਰ ਕਰਨਾ ਜਾਂ ਕੀ ਕਰਨਾ। ਉਹਦੇ ਤੋਂ ਬਾਅਦ ਹੁਣ ਸਾਰੀ ਗੱਲਬਾਤ ਤੋਂ ਬਾਅਦ ਪਹਿਲੀ ਵਾਰ, ਔਰ ਇਹ ਸਾਰੇ ਕੁਛ ਦੇ ਨਾਲ ਨੈਟੋ ਵੀ ਡਰ ਗਿਆ ਸੀ, ਸਾਰਾ ਕੁਝ ਹੋ ਗਿਆ ਸੀ। ਹੁਣ ਰਾਸ਼ਟਰਪਤੀ ਟਰੰਪ ਨੇ ਆਪਣੀ ਜਿਹੜੀ ਸੁਰ ਆ ਉਹ ਬਦਲ ਲਈ ਆ ਤੇ ਯੂ ਐਨ ਦੇ ਵਿੱਚ ਪ੍ਰੈਜ਼ੀਡੈਂਟ ਟਰੰਪ ਨੇ ਇਹ ਕਿਹਾ ਕਿ ਯੂਕਰੇਨ ਆਪਣੀ ਸਾਰੀ ਜ਼ਮੀਨ ਰੂਸ ਤੋਂ ਵਾਪਸ ਲੈ ਸਕਦਾ ਆ ਤੇ ਰਸ਼ੀਆ ਨੂੰ ਉਹਨਾਂ ਨੇ ਪੇਪਰ ਟਾਈਗਰ ਕਿਹਾ, ਕਾਗਜ਼ੀ ਸ਼ੇਰ ਕਿਹਾ। ਜ਼ਲੈਂਸਕੀ ਦੇ ਨਾਲ ਮੀਟਿੰਗ ਕੀਤੀ ਉਹਨਾਂ ਨੇ, ਯੂਕਰੇਨ ਦੇ ਪ੍ਰੈਜ਼ੀਡੈਂਟ ਜ਼ਲੈਂਸਕੀ ਦੇ ਨਾਲ ਮੀਟਿੰਗ ਕੀਤੀ ਤੇ ਉਹਨੂੰ ਕਿਹਾ ਕਿ ਸਾਡੀ ਸਾਰੀ support ਤੇਰੇ ਨਾਲ ਆ ਤੇ ਅਸੀਂ ਤੇਰੇ ਨਾਲ ਲੜਨ ਦੇ ਲਈ ਤਿਆਰ ਆ।
ਪਹਿਲਾਂ ਪੁਤਿਨ ਦੇ ਲਈ ਥੋੜ੍ਹੀ ਜਿਹੀ ਅਮਰੀਕਾ ਦੀ ਹਮਦਰਦੀ ਸੀ। ਇੱਕ ਬਹੁਤ ਵੱਡੀ ਸ਼ਿਫਟ ਇਹਦੇ ਤੋਂ ਪਹਿਲਾਂ ਰਾਸ਼ਟਰਪਤੀ ਟਰੰਪ ਨੇ ਕਈ ਵਾਰੀ ਬੋਲਿਆ ਇਸ ਚੀਜ਼ ਦੇ ਉੱਤੇ, ਵਲਾਦੀਮੀਰ ਪੁਤਿਨ ਦੇ ਥੋੜ੍ਹਾ ਜਿਹਾ ਨਰਮ ਤਰੀਕੇ ਦੇ ਨਾਲ ਉਹਨਾਂ ਬਾਰੇ ਗੱਲਬਾਤ ਕੀਤੀ। ਹੁਣ ਨੈਟੋ ਦੀ ਸਪੋਰਟ ਦੀ ਗੱਲ ਕੀਤੀ ਹੈ ਕਿ ਜਿਹੜੇ ਯੂਰਪੀਅਨ ਦੇਸ਼ ਨੇ, ਇਹਨਾਂ ਨੂੰ ਜੇ ਕੋਈ ਅਮਰੀਕਾ ਦਾ ਜਹਾਜ਼ ਇਹਨਾਂ ਦੇ ਉੱਤੋਂ ਲੰਘਦਾ ਤੇ ਉਹਨੂੰ ਥੱਲੇ ਸੁੱਟ ਲੈਣਾ ਚਾਹੀਦਾ। ਕੋਈ ਵੀ ਨੈਟੋ ਦੀ ਏਅਰ ਸਪੇਸ ਦੇ ਵਿੱਚ ਬਿਨਾਂ ਪਰਮਿਸ਼ਨ ਤੋਂ ਜੇ ਰੂਸ ਦਾ ਕੋਈ ਜਹਾਜ਼ ਲੰਘਦਾ ਹੈ, ਉਹਨੂੰ ਸੁੱਟ ਲੈਣਾ ਚਾਹੀਦਾ। ਉਹਨਾਂ ਨੇ ਜਿਹੜਾ ਕਿਹਾ ਕਿ ਅਮਰੀਕਾ ਨੂੰ ਇਹਦੇ ਵਿੱਚ ਇਨਵੋਲਵ ਹੋਣਾ ਚਾਹੀਦਾ ਆ, ਇਨਵੋਲਵ ਹੈਗਾ ਆ, ਤੇ ਜਿਹੜਾ ਰੂਸ ਆ ਉਹ ਕਿਸੇ ਵੀ ਤਰ੍ਹਾਂ ਨੈਟੋ ਦੀ ਏਅਰ ਸਪੇਸ ਨੂੰ ਵਾਇਓਲੇਟ ਨਾ ਕਰੇ, ਉਹਦੀ ਉਲੰਘਣਾ ਨਾ ਕਰੇ। ਯੂਕਰੇਨ ਨੇ ਵੀਹ ਸੌ ਚੌਦਾਂ ਦੇ ਵਿੱਚ ਕਰੀਮੀਆ ਗਵਾਇਆ, ਜਿਹੜਾ ਇਹਨਾਂ ਦਾ ਹਿੱਸਾ ਸੀ। ਵੀਹ ਸੌ ਬਾਈ ਦੇ ਵਿੱਚ ਰਸ਼ੀਆ ਨੇ ਜਿਹੜਾ ਵੀਹ ਪਰਸੈਂਟ ਯੂਕਰੇਨ ਦਾ ਹਿੱਸਾ ਕੰਟਰੋਲ ਕੀਤਾ ਤੇ ਲੜਾਈ ਇੱਥੇ ਰੁਕੀ ਰਹੀ। ਹੁਣ ਨੈਟੋ, ਯੂਕਰੇਨ ਕਹਿ ਰਿਹਾ ਕਿ ਮੈਨੂੰ ਨੈਟੋ ਦੀ ਹੈਲਪ ਦੀ ਲੋੜ ਆ ਜੇਕਰ ਮੈਂ ਰਸ਼ੀਆ ਨਾਲ ਲੜਨਾ, ਤੇ ਦੂਜਾ ਇਸ ਵੇਲੇ ਉਹ ਇਹ ਕਹਿ ਰਿਹਾ, ਉਹਨਾਂ ਦਾ ਰਿਐਕਸ਼ਨ ਜਿਹੜਾ ਸੀਗਾ ਇਸ ਵੱਡੀ ਸ਼ਿਫਟ ਤੋਂ ਬਾਅਦ, ਅਮਰੀਕਾ ਦੇ ਪੈਂਤੜਾ ਬਦਲਣ ਤੋਂ ਬਾਅਦ, ਹੁਣ ਉਹ ਕਹਿੰਦਾ ਵੀ ਮੈਨੂੰ ਜਿਹੜਾ ਰੂਸ ਆ ਉਹ ਕਮਜ਼ੋਰ ਲੱਗ ਰਿਹਾ ਪਹਿਲਾਂ ਨਾਲੋਂ। ਇਹਦੇ ਨਾਲ ਯੂਰਪ ਦੇ ਵਿੱਚ ਵੀ ਥੋੜ੍ਹਾ ਜਿਹਾ ਸੁੱਖ ਦਾ ਸਾਹ ਆਇਆ। ਜਿਵੇਂ ਲੀਡਰ ਨੇ, ਫਰਾਂਸ ਦੇ ਲੀਡਰ ਨੇ ਮੈਕਰੋਨ ਜਾਂ ਜਿਹੜੇ ਰਿੰਕਵਿਕਸ ਨੇ ਲੈਟਵੀਆ ਦੇ, ਉਹਨਾਂ ਸਾਰਿਆਂ ਨੇ ਟਰੰਪ ਦੇ ਇਸ ਇਸ ਉਹਨਾਂ ਦੇ ਬਿਆਨ ਦੀ ਸਿਫਤ ਕੀਤੀ ਆ ਤੇ ਉਹਨਾਂ ਨੇ ਕਿਹਾ ਕਿ ਅਸਲ ਦੇ ਵਿੱਚ ਰਸ਼ੀਆ ਜਿਹੜਾ ਆ ਉਹ ਗਲਤ ਤਰੀਕੇ ਦੇ ਨਾਲ ਆਪਣੀ ਤਾਕਤ ਦੀ ਵਰਤੋਂ ਕਰ ਰਿਹਾ ਆ। ਵੱਡਾ ਤਸਵੀਰ ਜਦੋਂ ਇਹਦੇ ਵਿੱਚ ਦੇਖਦੇ ਆ, ਟਰੰਪ ਇਸ ਵੇਲੇ ਯੂਕਰੇਨ ਨੂੰ ਇੱਕ ਬਹੁਤ ਸਟਰੋਂਗ ਦੇਖ ਰਿਹਾ, ਰਸ਼ੀਆ ਨੂੰ ਬਹੁਤ ਕਮਜ਼ੋਰ ਦੇਖ ਰਿਹਾ ਤੇ ਨੈਟੋ ਜਿਹੜਾ ਆ ਉਹ ਇਸ ਚੀਜ਼ ਨੂੰ ਡਿਫੈਂਡ ਕਰ ਰਿਹਾ ਆ। ਤੇ ਇਹ ਸਾਰੇ ਕੁਝ ਦੇ ਵਿੱਚੋਂ ਇੱਕ ਜਿਹੜੀ ਵੱਡੀ ਗੱਲ ਸਾਹਮਣੇ ਨਿਕਲ ਕੇ ਆਉਂਦੀ ਆ, ਉਹ ਇਹ ਆ ਕਿ ਜਿਹੜਾ ਵੈਸਟ ਆ ਸਾਰੇ ਦਾ ਸਾਰਾ ਇਕੱਠਾ ਆ, ਅਮਰੀਕਾ, ਨੈਟੋ, ਯੂਰਪ ਜਿਹੜਾ ਸਾਰਾ ਇਹਦੇ ਵਿੱਚ ਆਉਂਦਾ ਆ। ਦੂਜੀ ਗੱਲ ਜਿਹੜੀ ਇੱਕ ਤਾਂ ਇਹ ਰੂਸ ਯੂਕਰੇਨ ਮਾਮਲੇ ਦੇ ਉੱਤੇ ਸੀ, ਜਿਹੜਾ ਦੂਜਾ ਮੁੱਦਾ ਰਾਸ਼ਟਰਪਤੀ ਟਰੰਪ ਨੇ ਉੱਥੇ ਵੱਡਾ ਚੱਕਿਆ ਉਹ ਕਲਾਈਮੇਟ ਚੇਂਜ ਦਾ ਆ। ਉਹਨਾਂ ਨੇ ਜਿਹੜਾ ਇਹ ਫੋਸਲ ਫਿਊਲ ਜਾਂ ਗੈਸ ਦੇ ਨਾਲ ਜਿਹੜੀ ਕਲਾਈਮੇਟ ਚੇਂਜ ਹੁੰਦੀ ਆ, ਯੂ ਐਨ ਦੇ ਵਿੱਚ ਰਾਸ਼ਟਰਪਤੀ ਟਰੰਪ ਨੇ ਆਪਣੇ ਭਾਸ਼ਣ ਦੇ ਵਿੱਚ ਕਲਾਈਮੇਟ ਚੇਂਜ ਨੂੰ ਇੱਕ ਕਿਹਾ ਵੀ ਇਹ ਹਊਆ ਆ, ਵੀ ਐਡੀ ਗੱਲ ਨਹੀਂ ਆ ਜਿੱਡਾ ਵੱਡਾ ਮੁੱਦਾ ਬਣਾਇਆ ਜਾ ਰਿਹਾ। ਹਾਲਾਂਕਿ ਉਹਨਾਂ ਨੇ ਇਹਦੀ ਕੋਈ ਕਲੀਅਰ ਡਿਟੇਲਸ ਨਹੀਂ ਦਿੱਤੀਆਂ, ਉਹਨਾਂ ਨੇ ਇਹ ਨਹੀਂ ਐਕਸਪਲੇਨ ਕੀਤਾ ਐਗਜ਼ੈਕਟਲੀ ਕਿ ਕਿਹੜਾ ਪਾਰਟ ਇਹਦਾ ਫੇਕ ਆ, ਪਰ ਜਿਹੜਾ ਗਲੋਬਲ ਵਾਰਮਿੰਗ ਦਾ ਆਈਡੀਆ ਹੈ ਇਹਨੂੰ ਉਹਨਾਂ ਨੇ ਇੱਕ ਤਰੀਕੇ ਨਾਲ ਰਿਜੈਕਟ ਕਰ ਦਿੱਤਾ। ਗਲੋਬਲ ਵਾਰਮਿੰਗ ਇੱਕ ਪ੍ਰੂਵਨ ਫੈਕਟ ਆ ਜਿਹਨੂੰ ਲਗਭਗ ਸਾਰੇ ਕਲਾਈਮੇਟ ਸਾਇੰਟਿਸਟਾਂ ਨੇ support ਕੀਤਾ ਆ। ਇਹਦਾ ਵਾਤਾਵਰਨ ਦੇ ਉੱਤੇ ਅਸਰ ਵੀ ਪੈ ਰਿਹਾ ਆ, ਜਿਹੜੇ ਸਟ੍ਰੋਮ ਆ ਉਹ ਜ਼ਿਆਦਾ ਆ ਰਹੇ ਆ, ਸਾਇੰਟਿਫਿਕ ਵਾਰਨਿੰਗਸ ਨੇ, ਬਹੁਤ ਕੁਝ ਸਾਰਾ ਕੁਝ ਵਾਪਰ ਰਿਹਾ ਆ, ਪਰ ਬਾਵਜੂਦ ਇਸ ਸਾਰੇ ਕੁਝ ਦੇ ਇਹਨਾਂ ਨੇ ਗਲੋਬਲ ਵਾਰਮਿੰਗ ਦੇ ਉੱਤੇ ਜਿਹੜੀ ਇੱਕ ਆਪਣਾ ਬਿਆਨ ਦਿੱਤਾ, ਉਹਦੇ ਨਾਲ ਵੀ ਮਾਮਲਾ ਕਾਫੀ ਇਹ ਚਰਚਾ ਦੇ ਵਿੱਚ ਆ ਰਿਹਾ। ਅਗਲੀ ਗੱਲਬਾਤ ਜਿਹੜਾ ਜਿਹੜਾ ਬਹੁਤ ਚਰਚਾ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਸ਼ੋਅ ਆਇਆ, ਉਹਦੀ ਬਹੁਤ ਸਾਰੇ ਲੋਕਾਂ ਨੇ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਚਾਰਲੀ ਕਿਰਕ ਦੀ ਮੌਤ ਤੋਂ ਬਾਅਦ ਜਿਮੀ ਕਿਮਲ ਨੇ ਆਪਣੇ ਪ੍ਰੋਗਰਾਮ ਦੇ ਵਿੱਚ ਕਮੈਂਟ ਕੀਤੇ, ਜਿਹਦੇ ਤੋਂ ਬਾਅਦ ਉਹਨੂੰ ਜਿਹੜਾ ਉਹਦਾ ਸ਼ੋਅ ਆ ਬੰਦ ਕਰ ਦਿੱਤਾ ਗਿਆ। ਬੀਤੀ ਰਾਤ ਉਹ ਸ਼ੋਅ ਦੇ ਵਿੱਚ ਵਾਪਸ ਆਇਆ। ਉਹਨੇ ਇੱਕ ਬੜੇ ਜ਼ਬਰਦਸਤ ਤਰੀਕੇ ਦੇ ਨਾਲ ਆਪਣੀ ਵਾਪਸੀ ਕੀਤੀ। ਜਦੋਂ ਪੰਦਰਾਂ ਸਤੰਬਰ ਦਾ ਉਹਦਾ ਮੋਨੋਲੋਗ ਸੀਗਾ, ਜਿਹੜਾ ਉਹਦਾ ਐਡੀਟੋਰੀਅਲ ਸੀਗਾ, ਜਿਹੜਾ ਉਸ ਹੋਸਟ ਨੇ ਗੱਲ ਕਹੀ ਸੀ ਚਾਰਲੀ ਕਿਰਕ ਦੀ ਮੌਤ ਬਾਰੇ, ਉਹਦੇ ਤੋਂ ਬਾਅਦ ਆਲੋਚਕ ਜਿਹੜੇ ਸੀ ਉਹਨਾਂ ਨੇ ਕਿਹਾ ਵੀ ਇਹ ਠੀਕ ਨਹੀਂ ਹੈ, ਇਹ ਕਮੈਂਟ ਇਹਦਾ ਠੀਕ ਨਹੀਂ ਸੀ। ਬਹੁਤ ਸਾਰਾ ਬੈਕਲੈਸ਼ ਹੋਇਆ। A B C, ਜਿਹਨੂੰ ਡਿਜ਼ਨੀ ਓਨ ਕਰਦੀ ਆ, ਡਿਜ਼ਨੀ ਨੇ ਇਹਦਾ ਸ਼ੋਅ ਬੰਦ ਕਰ ਦਿੱਤਾ ਸੀ। ਹੁਣ ਕੱਲ ਪਹਿਲੀ ਵਾਰ ਉਹ ਸਾਰੇ ਕੁਝ ਤੋਂ ਬਾਅਦ ਸ਼ੋਅ ਜਿਹੜਾ ਲਗਭਗ ਹਫ਼ਤੇ ਤੋਂ ਬਾਅਦ ਵਾਪਸ ਆਇਆ ਔਰ ਇਸੇ ਦੌਰਾਨ ਜਿਹੜੇ ਐਫ ਸੀ ਸੀ ਦੇ ਚੇਅਰਮੈਨ ਨੇ ਬ੍ਰੈਂਡਨ ਕੈਰ, ਉਹਨਾਂ ਨੇ ਕੈਮਲ ਦੇ ਇਸ ਰਿਮਾਰਕ ਨੂੰ ਸਿੱਕ ਕਿਹਾ ਸੀ ਵੀ ਬਹੁਤ ਮਾੜਾ ਰਿਮਾਰਕ ਆ। ਇੱਥੋਂ ਤੱਕ ਵੀ ਗੱਲਬਾਤ ਕੀਤੀ ਸੀ ਕਿ ਡਿਜ਼ਨੀ ਦਾ ਲਾਇਸੈਂਸ ਕੈਂਸਲ ਕੀਤਾ ਜਾ ਸਕਦਾ ਜਾਂ ਖਤਰੇ ਵਿੱਚ ਪੈ ਸਕਦਾ। ਕੁਝ ਜਿਹੜੇ ਦੂਜੇ ਇਹ A B C ਅਫੀਲੀਏਟਸ ਸੀਗੇ, ਉਹਨਾਂ ਨੇ ਵੀ ਇਹ ਪ੍ਰੋਗਰਾਮ ਦਿਖਾਉਣਾ ਬੰਦ ਕਰ ਦਿੱਤਾ। ਜਿਮੀ ਕਿਮਲ ਨੇ ਆਪਣੇ ਆਪ ਨੂੰ ਡਿਫੈਂਡ ਕੀਤਾ ਕਿ ਉਹਦੀ ਮੌਤ ਤੋਂ ਬਾਅਦ ਉਹ ਕਹਿੰਦਾ ਸੀ ਮੇਰਾ ਇਹ ਮਤਲਬ ਨਹੀਂ ਸੀ। ਉਹ ਕਹਿੰਦਾ ਮੈਂ ਜਿਹੜਾ ਦੁੱਖ ਪ੍ਰਗਟ ਕੀਤਾ, ਕੰਡੋਲੈਂਸ ਜਿਹੜੀ ਇੰਸਟਾਗ੍ਰਾਮ ਦੇ ਉੱਤੇ ਵੀ ਉਹ ਕਹਿੰਦਾ ਮੈਂ ਪਾਇਆ, ਲਿਖਿਆ, ਪਰ ਉਹ ਇਹ ਕਹਿ ਰਿਹਾ ਸੀ, ਅਸਲ ਦੇ ਵਿੱਚ ਉਹਨੇ ਕਿਹਾ ਕੀ ਸੀ ਕਿ ਜਿਹੜਾ ਸ਼ੂਟਰ ਸੀ ਜਿਹਨੇ ਚਾਰਲੀ ਕਿਰਕ ਨੂੰ ਮਾਰਿਆ, ਕਿ ਅਸਲ ਦੇ ਵਿੱਚ ਉਹ ਕੋਈ ਬਿਮਾਰ ਵਿਅਕਤੀ ਆ, ਨਾ ਕਿ ਕੋਈ ਪੋਲੀਟੀਕਲ ਗਰੁੱਪ ਆ, ਵੀ ਉਹਨੂੰ ਪੋਲੀਟੀਕਲ ਗਰੁੱਪ ਦੇ ਨਾਲ ਜੋੜਨਾ ਠੀਕ ਨਹੀਂ ਆ। ਸੋ ਕੱਲ ਜਦੋਂ ਰਾਤੀ ਸ਼ੋਅ ਦੇ ਵਿੱਚ ਵਾਪਸ ਆਇਆ ਤਾਂ ਉਹਨੇ ਦਲੀਲ ਦਿੱਤੀ ਆ ਕਿ ਜਿਹੜੀ ਫ੍ਰੀ ਸਪੀਚ ਆ ਇਹਦਾ ਬਚਾਅ ਕੀਤਾ ਜਾਣਾ ਚਾਹੀਦਾ। ਉਹ ਕਹਿੰਦਾ ਸਰਕਾਰ ਦੇ ਅਫੀਸ਼ੀਅਲਸ ਨੂੰ ਨੈਟਵਰਕਸ ਦੇ ਉੱਤੇ ਪ੍ਰੈਸ਼ਰ ਨਹੀਂ ਪਾਉਣਾ ਚਾਹੀਦਾ ਵੀ ਕੋਈ ਕਮੇਡੀਅਨਸ ਦਾ ਸ਼ੋਅ ਜਿਹੜਾ ਉਹ ਕੈਂਸਲ ਕੀਤਾ ਜਾਵੇ। ਉਹ ਕਹਿੰਦਾ ਇਹ ਅਨ ਅਮਰੀਕਨ ਆ, ਇਹ ਅਮਰੀਕਨ ਤਰੀਕਾ ਨਹੀਂ ਆ। ਜਿਮੀ ਕਿਮਲ ਦੇ ਸ਼ੋਅ ਦੇ ਵਿੱਚ ਕਈ ਮਜ਼ਾਹੀਆ ਗੱਲਾਂ ਵੀ ਕੀਤੀਆਂ ਜਾਂਦੀਆਂ, ਕਾਮੇਡੀ ਵੀ ਹੁੰਦੀ ਆ, ਪੋਲੀਟੀਕਲ ਸਟਾਇਰ ਵੀ ਹੁੰਦੇ ਆ, ਬਹੁਤ ਕੁਝ ਹੁੰਦਾ ਆ ਉਹਦੇ ਵਿੱਚ। ਡਿਜ਼ਨੀ ਦੇ ਵਿੱਚ ਟੈਨਸ਼ਨ ਸੀ, ਡਿਜ਼ਨੀ ਨੇ ਸ਼ੋਅ ਵਾਪਸ ਲੈ ਲਿਆ ਸੀ ਔਰ ਆਪਾਂ ਇਹ ਵੀ ਜਾਣਦੇ ਆ ਕਿ ਪੰਜ ਬਿਲੀਅਨ ਡਾਲਰ ਦਾ ਨੁਕਸਾਨ ਇਹਨਾਂ ਪੰਜਾਂ ਛੇਆਂ ਦਿਨਾਂ ਦੇ ਵਿੱਚ ਹੋ ਗਿਆ ਸੀ ਡਿਜ਼ਨੀ ਨੂੰ, ਉਹਦੀ ਮਾਰਕੀਟ ਵੈਲਿਊ ਥੱਲੇ ਆ ਗਈ ਸੀ। ਹੁਣ ਇਹ ਸਾਰੇ ਕੁਝ ਦੇ ਵਿੱਚ ਜਦੋਂ ਉਹਨੂੰ ਆਇਆ ਤੇ ਕਾਰ ਨੇ ਇਹ ਕਿਹਾ ਕਿ ਇਹ ਸਾਰੇ ਕੁਝ ਦੇ ਉੱਤੇ ਜਿਹੜੀ ਅਮਰੀਕਾ ਦੇ ਵਿੱਚ ਆਪਣੀ ਗੱਲ ਕਹਿਣ ਦਾ ਅਧਿਕਾਰ ਆ ਉਹਦੀ ਰਾਖੀ ਹੋਣੀ ਚਾਹੀਦੀ ਆ। ਔਰ ਜਦੋਂ ਉਹ ਆਇਆ ਲੋਕਾਂ ਨੇ ਉਹਨੂੰ ਮਤਲਬ ਖੜ੍ਹ ਕੇ ਉਹਦਾ ਸਵਾਗਤ ਕੀਤਾ। ਜਿਹੜੀ ਉਹਦੇ ਸਟੂਡੀਓ ਦੇ ਵਿੱਚ ਆਡੀਅੰਸ ਸੀਗੀ, ਉਹਨੇ ਜਿਹੜਾ ਅਸਲ ਦੇ ਵਿੱਚ ਇਸ ਸਾਰੇ ਕੁਛ ਨੂੰ ਉਹਨੇ ਇਹ ਵੀ ਕਿਹਾ ਕਿ ਜਿਹੜੀ ਟਰੰਪ ਨੇ ਕੋਸ਼ਿਸ਼ ਕੀਤੀ ਆ ਮੇਰੇ ਸ਼ੋਅ ਨੂੰ ਬੰਦ ਕਰਵਾਉਣ ਦੀ ਜਾਂ ਕੈਂਸਲ ਕਰਨ ਦੀ, ਅਸਲ ਦੇ ਵਿੱਚ ਉਹ ਅਸਲ ਦੇ ਵਿੱਚ ਜਿਹੜੀ ਸ਼ੋਅ ਦੀ ਫੋਲੋਇੰਗ ਸੀ ਉਹ ਹੋਰ ਵੱਧ ਗਈ ਤੇ ਬੈਕਫਾਇਰ ਹੋ ਗਿਆ। ਬੈਕਫਾਇਰ ਹੋਣ ਦਾ ਮਤਲਬ ਆ ਕਿ ਲੋਕਾਂ ਨੇ ਵੱਧ ਜਿਮੀ ਕਿਮਲ ਨੂੰ ਦੇਖਿਆ।
ਮਿਲੀਅਨ ਦੇ ਵਿੱਚ ਵਿਊ ਉਹਦੇ ਅੱਠਾਂ ਦਸਾਂ ਘੰਟਿਆਂ ਦੇ ਵਿੱਚ ਹੋ ਗਿਆ ਸੀ YouTube ਦੇ ਉੱਤੇ। ਔਰ ਦੂਜੇ ਉਹਦੇ ਦੇਖੋ ਤੁਸੀਂ ਕਿੰਨੇ ਉਹਦੇ ਆਪਣੇ ਸ਼ੋਅ ਦੇ ਕਈ ਬਿਲੀਅਨਸ ਦੇ ਵਿੱਚ ਵਿਊ ਆ ਟੋਟਲ ਜਿਹੜੇ ਆ। ਸੋ ਉਹਦਾ ਸ਼ੋਅ ਹੋਰ ਪਪੂਲਰ ਹੋ ਗਿਆ। ਉਹਨੇ ਇਹ ਵੀ ਕਿਹਾ ਕਿ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਟਰੰਪ ਐਡਮਿਨਿਸਟ੍ਰੇਸ਼ਨ ਆ, ਇਹ ਪੱਤਰਕਾਰਾਂ ਨੂੰ ਟਾਰਗੇਟ ਕਰ ਰਹੀ ਹੈ, ਜਰਨਲਿਸਟਾਂ ਨੂੰ। ਤੇ ਨਾਲ ਉਹਨੇ ਕਿਹਾ ਕਿ ਜਿਹੜੀ ਰਿਪੋਰਟਰਸ ਹੈਗੇ ਆ, ਉਹਨਾਂ ਨੂੰ ਇਹਦਾ ਖਿਆਲ ਰੱਖਣਾ ਚਾਹੀਦਾ, ਫ੍ਰੀ ਸਪੀਚ ਨੂੰ ਕੋਈ ਖਤਰਾ ਨਹੀਂ ਹੋਣਾ ਚਾਹੀਦਾ। ਔਰ ਜਿਹੜੀ ਉਹਦਾ ਐਂਡ ਸੀ, ਉਹਨੇ ਐਂਡ ਦੇ ਵਿੱਚ ਜਿਹੜੀ ਐਰਿਕਾ ਕ੍ਰਿਕ ਸੀ, ਚਾਰਲੀ ਕ੍ਰਿਕ ਦੀ ਪਤਨੀ, ਉਹਦੀ ਸਪੀਚ ਦੇ ਨਾਲ ਗੱਲ ਖਤਮ ਕੀਤੀ। ਜਦੋਂ ਆਪਾਂ ਜਾਣਦੇ ਹਾਂ ਕਿ ਚਾਰਲੀ ਕ੍ਰਿਕ ਦੀ ਪਤਨੀ ਨੇ ਆਪਣੇ ਪਤੀ ਦੇ ਕਾਤਲ ਨੂੰ ਮਾਫ ਕਰ ਦਿੱਤਾ, ਕਿ ਇਸ ਗੱਲ ਦੇ ਨਾਲ ਉਹਨੇ ਕਿਹਾ ਵੀ ਇਹ ਐਕਟ ਆਫ ਗ੍ਰੇਸ ਆ, ਇਹ ਕੋਈ ਪੋਲੀਟੀਕਲ ਫਾਈਟਿੰਗ ਨਹੀਂ ਆ ਤੇ ਸਾਨੂੰ ਇਹ ਸਾਰੇ ਕੁਝ ਤੋਂ ਸਿੱਖਣਾ ਚਾਹੀਦਾ। ਸੋ ਇੱਕ ਵਾਰੀ ਫੇਰ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਜਿਮੀ ਕਿਮਲ ਨੇ ਆਪਣੇ ਸ਼ੋਅ ਦੇ ਵਿੱਚ ਵਾਪਸੀ ਕੀਤੀ ਆ ਔਰ ਪੂਰੇ ਅਮਰੀਕਾ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ। ਅਗਲੀ ਗੱਲਬਾਤ, ਇੱਕ ਇਨਫੈਕਸ਼ਨ ਦੇ ਵਿੱਚ ਵਾਧਾ ਹੋ ਰਿਹਾ, ਇਹਨੂੰ N D M N D M C R E ਕਿਹਾ ਜਾ ਰਿਹਾ, ਜਿਹੜਾ ਕਿ ਉੱਪਰ ਵੱਲ ਨੂੰ ਜਾ ਰਹੀ ਹੈ ਚਾਰ ਸੌ ਸੱਠ ਪਰਸੈਂਟ ਵੀਹ ਸੌ ਉੱਨੀ ਤੋਂ ਲੈ ਕੇ ਵੀਹ ਸੌ ਤੇਈ ਤੱਕ ਅਮਰੀਕਾ ਦੇ ਵਿੱਚ। N D M C R E ਹੈ ਕੀ ਆ? ਇੱਕ ਬੈਕਟੀਰੀਆ ਆ, ਬੈਕਟੀਰੀਆ ਜਿਹੜਾ ਕਿ ਆਲਮੋਸਟ ਹਰ ਤਰ੍ਹਾਂ ਦੀ ਐਂਟੀਬਾਇਓਟਿਕ ਤੋਂ ਰੈਜ਼ਿਸਟੈਂਟ ਆ, ਇਹਦੇ ਤੇ ਅਸਰ ਨਹੀਂ ਹੁੰਦਾ ਕੋਈ। ਔਰ ਸਭ ਤੋਂ ਜਿਹੜੀਆਂ ਸਟਰੋਂਗੈਸਟ ਹੈਗੀਆਂ, ਡਾਕਟਰ ਆਮ ਤੌਰ ਦੇ ਉੱਤੇ ਲਾਸਟ ਆਪਸ਼ਨ ਯੂਜ਼ ਕਰਦੇ ਆ, ਉਹਨਾਂ ਲਈ ਵੀ ਇਹ ਰੈਜ਼ਿਸਟੈਂਟ ਆ, ਉਹਦਾ ਵੀ ਇਹਦੇ ਉੱਤੇ ਕੋਈ ਅਸਰ ਨਹੀਂ ਹੁੰਦਾ। ਇਹਦੇ ਨਾਲ ਨਮੂਨੀਆ ਹੋ ਸਕਦਾ, ਇਹਦੇ ਨਾਲ ਬਲੱਡ ਇਨਫੈਕਸ਼ਨ ਹੋ ਸਕਦੀ ਆ, ਇਹਦੇ ਨਾਲ ਕੋਈ ਜ਼ਖਮ ਦੇ ਉੱਤੇ ਇਨਫੈਕਸ਼ਨ ਹੋ ਸਕਦੀ ਆ। ਔਰ ਉਹ ਇਨਫੈਕਸ਼ਨ ਹੁੰਦੀ ਹੈ ਇਸ ਬੈਕਟੀਰੀਆ ਦੇ ਨਾਲ ਜਿਹੜੀ ਟਰੀਟ ਨਹੀਂ ਹੋ ਰਹੀ, ਜਿਹਦਾ ਇਲਾਜ ਕੋਈ ਨਹੀਂ, ਤੇ ਅਮਰੀਕਾ ਦੇ ਵਿੱਚ ਇਹਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ ਔਰ ਇਹਦੇ ਵਿੱਚ ਮੌਤ ਦਾ ਰਿਸਕ ਬਹੁਤ ਜ਼ਿਆਦਾ ਆ। ਇਹ ਜਿਹੜੀਆਂ ਇਨਫੈਕਸ਼ਨਸ ਨੇ, ਇਹ ਖਤਰਨਾਕ ਆ ਤੇ ਆਮ ਤੌਰ ਦੇ ਉੱਤੇ ਇਹ ਡੈਡਲੀ ਹੁੰਦੀਆਂ। ਲਗਭਗ ਹਜ਼ਾਰ ਲੋਕ ਸਾਲ ਦੇ ਵਿੱਚ ਅਮਰੀਕਾ ਦੇ ਵਿੱਚ ਵੀਹ ਸੌ ਵੀਹ ਤੋਂ ਪਹਿਲਾਂ ਇਹਦੇ ਨਾਲ ਮਾਰੇ ਜਾਂਦੇ ਸੀ। ਹੁਣ ਇਹ ਫੈਲ ਬਹੁਤ ਤੇਜ਼ੀ ਨਾਲ ਰਿਹਾ। ਬਹੁਤ ਸਾਰੇ ਜਿਹੜੇ ਇਹਦਾ ਖਤਰਨਾਕ ਗੱਲ ਇਹ ਹੈ, ਜਿਹੜਾ ਵਾਇਰਸ ਆ, ਵਾਇਰਸ ਦਾ ਅਸਲ ਦੇ ਵਿੱਚ ਇਹ ਹੁੰਦਾ ਕਿ ਵਾਇਰਸ ਦੇ ਉੱਤੇ ਕੋਈ ਦਵਾਈ ਅਸਰ ਨਹੀਂ ਕਰਦੀ, ਕੋਈ ਆਮ ਤੌਰ ਤੇ ਉਹਦੇ ਲਈ ਦਵਾਈ ਨਹੀਂ ਹੁੰਦੀ, ਵੈਕਸੀਨ ਹੁੰਦੀ ਆ। ਪਹਿਲਾਂ ਵੈਕਸੀਨ ਲਵਾ ਲਓ, ਉਹਦਾ ਇਲਾਜ ਹੋ ਸਕਦਾ, ਉੱਦਾਂ ਉਹਦਾ ਕੋਈ ਇਲਾਜ ਹੁੰਦਾ ਨਹੀਂ। ਜਿਹੜਾ ਬੈਕਟੀਰੀਆ ਆ, ਬੈਕਟੀਰੀਆ ਅਸਲ ਦੇ ਵਿੱਚ ਉਹਦੇ ਉੱਤੇ ਐਂਟੀਬਾਇਓਟਿਕ ਕੰਮ ਕਰਦੀ ਆ, ਜੇ ਇੱਕ ਨਹੀਂ ਤਾਂ ਸੈਕੰਡ ਜਨਰੇਸ਼ਨ, ਥਰਡ ਜਨਰੇਸ਼ਨ, ਇਦਾਂ ਅਲੱਗ-ਅਲੱਗ ਉਹਦੀਆਂ ਉਹ ਮਤਲਬ ਸਖਤ ਤੋਂ ਸਖਤ ਦਵਾਈ ਦੇਈ ਜਾਂਦੇ ਆ। ਪਰ ਜਿਹੜੀ ਡਾਕਟਰ ਲਾਸਟ ਆਪਸ਼ਨ ਵੀ ਵਰਤਦੇ ਆ, ਇਹ ਉਹਦੇ ਉੱਤੇ ਵੀ ਉਹ ਵੀ ਇਹਦੇ ਉੱਤੇ ਅਸਰ ਨਹੀਂ ਕਰਦੀ, ਇਸ ਕਰਕੇ ਇਹ ਖਤਰਨਾਕ ਆ। ਫੈਲਦਾ। ਬਹੁਤ ਸਾਰੇ ਕਲੀਨਿਕ ਦੇ ਕੋਲ ਟੈਸਟ ਹੈ ਨਹੀਂ ਕੋਈ, ਇਦਾਂ ਦਾ ਫਾਸਟ ਟੈਸਟ ਨਹੀਂ ਜਿਹੜਾ ਐਨ ਡੀ ਐਮ ਜਾਂ C R N D M C R E ਜਿਹੜਾ ਇਹ ਬੈਕਟੀਰੀਆ ਆ, ਇਹਦਾ ਟੈਸਟ ਕਰ ਸਕੇ। ਹੁਣ ਕਿਉਂਕਿ ਡਿਟੈਕਸ਼ਨ ਹੀ ਬਹੁਤ ਦੇਰੀ ਨਾਲ ਹੁੰਦੀ ਆ, ਇਹਦਾ ਮਤਲਬ ਇਹ ਆ ਕਿ ਟਰੀਟਮੈਂਟ ਬਹੁਤ ਸਲੋ ਹੁੰਦੀ ਆ ਤੇ ਜਿੰਨਾ ਚਿਰ ਪਤਾ ਨਹੀਂ ਲੱਗਦਾ ਹੈ ਕਿਹੜਾ ਇਹ ਜਿਹੜਾ ਫੈਲਣਾ ਸ਼ੁਰੂ ਕਰ ਦਿੰਦਾ। ਐਨ ਡੀ ਐਮ ਜੀਨ ਸਭ ਤੋਂ ਪਹਿਲਾਂ ਦੋ ਹਜ਼ਾਰ ਅੱਠ ਦੇ ਵਿੱਚ ਸਵੀਡਿਸ਼ ਪੇਸ਼ੈਂਟ ਦੇ ਵਿੱਚ ਦੇਖਿਆ ਗਿਆ ਸੀ, ਜਿਹੜਾ ਨਿਊ ਦਿੱਲੀ ਸੀਗਾ ਇੰਡੀਆ ਦੇ ਵਿੱਚ। ਉਹ ਤੋਂ ਬਾਅਦ ਇਹ ਪੂਰੀ ਦੁਨੀਆ ਦੇ ਵਿੱਚ ਬੈਕਟੀਰੀਆ ਫੈਲਿਆ ਆ। ਅਮਰੀਕਾ ਦੇ ਵਿੱਚ ਇਹ ਕਿੱਦਾਂ ਆਇਆ? ਸਭ ਤੋਂ ਪਹਿਲਾਂ ਜਿਹੜੇ ਅਮਰੀਕਾ ਦੇ ਬਹੁਤੇ ਕੇਸ ਸੀਗੇ, ਉਹ ਟਰੈਵਲਰਸ ਦੇ ਵਿੱਚ ਸੀਗੇ, ਜਿਹੜੇ ਬਾਹਰਲੇ ਦੇਸ਼ਾਂ ਤੋਂ ਅਮਰੀਕਾ ਦੇ ਵਿੱਚ ਆ ਰਹੇ ਸੀ। ਜਿੱਦਾਂ ਜਿੱਦਾਂ ਸਮਾਂ ਲੰਘਦਾ ਰਿਹਾ, ਇਹ ਸਪਰੈਡ ਹੁੰਦਾ ਗਿਆ ਅਮਰੀਕਾ ਦੇ ਵਿੱਚ ਆਪਣੇ ਆਪ ਹੀ। ਜਦੋਂ ਸ਼ੁਰੂ ਸ਼ੁਰੂ ਦੇ ਵਿੱਚ ਕੋਵਿਡ ਦੀ ਪੈਂਡੈਮਿਕ ਪੈਂਡੈਮਿਕ ਫੈਲੀ ਸੀਗੀ, ਡਾਕਟਰਸ ਐਂਟੀਬਾਇਓਟਿਕ ਦਿੰਦੇ ਸੀ, ਲਗਭਗ ਅੱਸੀ ਫੀਸਦੀ ਜਿਹੜੇ ਹਸਪੀਟਲਾਈਜ਼ ਹਸਪੀਟਲਾਈਜ਼ਡ ਪੇਸ਼ੈਂਟ ਸੀਗੇ ਉਹਨਾਂ ਨੂੰ ਦਿੰਦੇ ਸੀ। ਭਾਵੇਂ ਕਿ ਐਂਟੀਬਾਇਓਟਿਕ ਵਾਇਰਸ ਦੇ ਉੱਤੇ, ਜਿੱਦਾਂ ਮੈਂ ਪਹਿਲਾਂ ਜ਼ਿਕਰ ਕੀਤਾ, ਅਸਰ ਨਹੀਂ ਕਰਦੀ, ਪਰ ਜਦੋਂ ਓਵਰਯੂਜ਼ ਹੋ ਰਹੀ ਸੀ ਉਹ ਸਾਰਾ ਕੁਝ, ਉਸ ਵੇਲੇ ਉਹ ਜਿਹੜਾ ਬੈਕਟੀਰੀਆ ਸੀਗਾ N D M C R E, ਉਹ ਗਰੋ ਕਰ ਗਿਆ, ਰੈਜ਼ਿਸਟੈਂਟ ਗਰੋ ਕਰ ਗਿਆ। ਰੈਜ਼ਿਸਟੈਂਟ ਗਰੋ ਕੀ ਕਰ ਗਿਆ ਕਿ ਜਿਹੜਾ ਬੈਕਟੀਰੀਆ ਸੀ ਉਹਦੇ ਉੱਤੇ ਐਂਟੀਬਾਇਓਟਿਕ ਨੇ, ਉਸ ਦਵਾਈ ਨੇ ਅਸਰ ਕਰਨਾ ਸੀ, ਉਹਨੂੰ ਮਾਰ ਦੇਣਾ ਸੀ। ਪਰ ਬਾਵਜੂਦ ਇਸ ਗੱਲ ਦੇ, ਕਿਉਂਕਿ ਕੋਵਿਡ ਦੇ ਵਿੱਚ ਹੀ ਉਸੇ ਦੌਰਾਨ ਹੀ ਇਹ ਫੈਲ ਰਿਹਾ ਸੀ, ਐਂਟੀਬਾਇਓਟਿਕ ਦੇਈ ਗਏ, ਉਹਦੇ ਨਾਲ ਇਹਦੇ ਅੰਦਰ ਉਹਨਾਂ ਐਂਟੀਬਾਇਓਟਿਕ ਨੂੰ ਬਰਦਾਸ਼ਤ ਕਰਨ ਦੀ ਸ਼ਕਤੀ ਪੈਦਾ ਹੁੰਦੀ ਗਈ ਤੇ ਇਹ ਉਸ ਐਂਟੀਬਾਇਓਟਿਕ ਦਾ ਇਹਨਾਂ ਦੇ ਉੱਤੇ ਅਸਰ ਹੋਣੋਂ ਹਟ ਗਿਆ। ਮਾਹਰ ਇਹ ਕਹਿੰਦੇ ਆ ਕਿ ਕਿਸੇ ਜਦੋਂ ਮਤਲਬ ਜਿਹੜਾ ਐਂਟੀਬਾਇਓਟਿਕਸ ਨੇ, ਇਹ ਉਦੋਂ ਹੀ ਦੇਣਾ ਚਾਹੀਦਾ, ਕਿਉਂਕਿ ਇਹ ਮਾਰ ਦਿੰਦਾ ਹੈ, ਪਰ ਇਹਦੇ ਨਾਲ ਨਾਲ ਨੁਕਸਾਨ ਇਹ ਹੁੰਦਾ ਕਿ ਕੁਝ ਬੈਕਟੀਰੀਆ ਰੈਜ਼ਿਸਟੈਂਟ ਹੋ ਜਾਂਦੇ ਆ, ਮਤਲਬ ਉਹਨਾਂ ਕੋਲੇ ਮਲਟੀਪਲਾਈ ਕਰਨ ਦਾ ਰੂਮ ਬਣ ਜਾਂਦਾ ਆ। ਸੋ ਡਾਕਟਰਸ ਕਹਿ ਰਹੇ ਆ ਕਿ ਹਰ ਕੇ ਜਿਹੜਾ ਇਹ ਕੇਸ ਆ ਅਲਾਰਮਿੰਗ ਆ ਤੇ ਟ੍ਰੈਂਡ ਜਿਹੜਾ ਲਗਾਤਾਰ ਜਿਸ ਤਰੀਕੇ ਨਾਲ ਚੱਲ ਰਿਹਾ ਆ ਔਰ ਜਿਸ ਤਰੀਕੇ ਨਾਲ ਮੌਤਾਂ ਹੋ ਰਹੀਆਂ, ਇਹਨੂੰ ਟੈਸਟ ਕਰਨਾ, ਇਹਨੂੰ ਕੰਟਰੋਲ ਕਰਨਾ ਤੇ ਜਿਹੜੀਆਂ ਇਹਦੇ ਲਈ ਰਿਸਪੌਂਸੀਬਲ ਐਂਟੀਬਾਇਓਟਿਕਸ ਨੇ ਉਹਨਾਂ ਦੀ ਵਰਤੋਂ ਕਰਨੀ ਬਹੁਤ ਜ਼ਰੂਰੀ ਆ, ਨਹੀਂ ਤਾਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੋਰ ਜ਼ਿਆਦਾ ਖਤਰਨਾਕ ਹੋ ਸਕਦਾ ਹੈ। ਅਗਲੀ ਗੱਲਬਾਤ ਇੱਕ ਵਿਅਕਤੀ ਜਿਹੜੀ, ਮਾਫੀ ਚਾਹੁੰਦਾ, ਜਿਹੜੀ ਆਇਲ ਕੰਪਨੀ ਹੈ ਕੈਲੀਫੋਰਨੀਆ ਦੀ, ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੈਲੀਫੋਰਨੀਆ ਦੇ ਵਿੱਚ ਬਹੁਤ ਸਾਰੀਆਂ ਕੰਪਨੀਆਂ ਕੈਲੀਫੋਰਨੀਆ ਛੱਡ ਕੇ ਬਾਹਰ ਜਾ ਰਹੀਆਂ ਤੇ ਕੈਲੀਫੋਰਨੀਆ ਦੀ ਹੁਣ ਕੋਸ਼ਿਸ਼ ਇਹ ਆ ਕਿ ਇਹਨਾਂ ਕੰਪਨੀਆਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਕੈਲੀਫੋਰਨੀਆ ਦੇ ਵਿੱਚ ਰੱਖਿਆ ਜਾਵੇ। ਜਿਹੜੀਆਂ ਕੰਪਨੀਆਂ ਨੇ ਬਹੁਤ ਵੱਡੀਆਂ ਆਇਲ ਫਰਮ ਜਿਵੇਂ ਸ਼ੈਵਰਨ ਆ, ਇਹਨਾਂ ਨੇ ਆਪਣੇ ਹੈੱਡਕੁਆਟਰ ਟੈਕਸਸ ਮੂਵ ਕਰ ਲਏ ਤੇ ਕਿਹਾ ਇਹਨਾਂ ਨੇ ਇਹ ਆ ਕਿ ਕੈਲੀਫੋਰਨੀਆ ਬਹੁਤ ਜਿਹੜੀ ਮੁਸ਼ਕਲ ਥਾਂ ਆ ਬਿਜ਼ਨਸ ਦੇ ਲਈ, ਇੱਥੇ ਨਾ ਤਾਂ ਬਿਜ਼ਨਸ ਕੀਤਾ ਜਾ ਸਕਦਾ, ਨਾ ਵਰਕਰ ਰਿਕਰੂਟ ਕੀਤੇ ਜਾ ਸਕਦੇ ਆ। ਜਿਹੜੀਆਂ ਕਈ ਰਿਫਾਈਨਰੀਜ਼ ਨੇ ਕੈਲੀਫੋਰਨੀਆ ਦੇ ਵਿੱਚ, ਉੱਨੀ ਸੌ ਤਿਰਾਸੀ ਤੋਂ ਪਹਿਲਾਂ ਚਾਲੀ ਰਿਫਾਈਨਰੀ ਸੀਗੀਆਂ, ਪਰ ਹੁਣ ਇੱਥੇ ਤੇਰਾਂ ਰਹਿ ਗਈਆਂ। ਤੇ ਜੇ ਦੋ ਜਿਹੜੀਆਂ ਵਲੈਰੋ ਤੇ ਫਿਲਿਪ ਛਿਆਸੀ ਹੈ ਦੋ ਬੰਦ ਹੋ ਗਈਆਂ ਤੇ ਇੱਥੇ ਅਲਟੀਮੇਟਲੀ ਸਿਰਫ ਗਿਆਰਾਂ ਰਿਫਾਈਨਰੀਜ਼ ਰਹਿ ਜਾਣੀਆਂ। ਹੁਣ ਗੈਸ ਦੀਆਂ ਕੀਮਤਾਂ ਕੈਲੀਫੋਰਨੀਆ ਦੇ ਵਿੱਚ ਬਹੁਤ ਜ਼ਿਆਦਾ ਆ, ਔਸਤਨ ਚਾਰ ਪੁਆਇੰਟ ਛੇ ਪੰਜ ਪਰ ਗੈਲਨ ਆ, ਮਤਲਬ ਚਾਰ ਡਾਲਰ ਪੈਂਹਠ ਸੈਂਟ ਇੱਕ ਗੈਲਨ ਪਿੱਛੇ ਆ। ਜਦੋਂ ਅਮਰੀਕਾ ਦੇ ਵਿੱਚ ਐਵਰੇਜ ਕੱਢਦੇ ਆ ਤਾਂ ਉੱਥੇ ਤਿੰਨ ਡਾਲਰ ਸਤਾਰਾਂ ਸੈਂਟ ਪੂਰੇ ਅਮਰੀਕਾ ਦੇ ਐਵਰੇਜ ਆ। ਜਿਹੜਾ ਗਵਰਨਰ ਗੈਵਨ ਨਿਊਸਮ ਨੇ, ਉਹਨਾਂ ਨੇ ਨਵਾਂ ਲਾ ਸਾਈਨ ਕੀਤਾ ਆ ਕਿ ਦੋ ਹਜ਼ਾਰ ਨਵੇਂ ਆਇਲ ਵੈਲ, ਜਿਹੜੇ ਖੂਹ ਨੇ, ਉਹਨਾਂ ਨੂੰ ਫਾਸਟ ਟਰੈਕ ਕੀਤਾ ਜਾਊਗਾ ਜਿਹੜੀ ਕਰਨ ਕਾਉਂਟੀ ਦੇ ਵਿੱਚ ਅਗਲੇ ਦਸਾਂ ਸਾਲਾਂ ਦੇ ਵਿੱਚ। ਗੋਲ ਇਹ ਆ, ਸਟੇਟ ਇਹ ਚਾਹੁੰਦੀ ਆ ਕਿ ਕੰਪਨੀਆਂ ਕੈਲੀਫੋਰਨੀਆ ਛੱਡ ਕੇ ਨਾ ਜਾਣ, ਇੱਥੇ ਸਟੈਬਲਾਈਜ਼ ਗੈਸੋਲੀਨ ਸਪਲਾਈ ਹੋਵੇ। ਜਿਹੜੇ ਫੋਰਨ ਡਿਪੈਂਡੈਂਸ ਆ, ਕੈਲੀਫੋਰਨੀਆ ਇਸ ਵੇਲੇ ਬਹੁਤ ਸਾਰਾ ਨਿਰਭਰ ਕਰਦਾ ਫੋਰਨ ਆਇਲ ਦੇ ਉੱਤੇ, ਕਿਉਂਕਿ ਇਹਦੀ ਸਪਲਾਈ ਜਿਹੜੀ ਆ, ਲੋਕਲ ਪ੍ਰੋਡਕਸ਼ਨ ਬਹੁਤ ਘਟ ਗਈ ਆ। ਗਵਰਨਰ ਗੈਵਨ ਨਿਊਸਮ ਦਾ ਜਿਹੜਾ ਵਾਅਦਾ ਆ, ਉਹਨਾਂ ਨੇ ਇਹ ਕਿਹਾ ਆ ਕਿ ਇਸ ਮੂਵ ਦੇ ਨਾਲ ਜਿਹੜੇ ਕੈਲੀਫੋਰਨੀਆ ਦੇ ਕਈ ਬਿਲੀਅਨ ਡਾਲਰ ਬਚਣਗੇ, ਕਿਉਂਕਿ ਜਿਹੜੀਆਂ ਔਰ ਦੂਜਾ ਜਿਹੜਾ ਕੀਮਤਾਂ ਦੇ ਵਿੱਚ ਵਾਧਾ ਹੋ ਰਿਹਾ ਉਹ ਥੱਲੇ ਆਊਗਾ, ਜਿਹੜੀ ਕਲੀਨ ਐਨਰਜੀ ਗਰੋਥ ਆ ਉਹ ਨਾਲ ਨਾਲ ਉਹਦਾ ਟਾਰਗੇਟ ਵੀ ਪੂਰਾ ਹੋਊਗਾ। ਕੁਛ ਆਇਲ ਲੀਡਰ ਜਿਵੇਂ ਸ਼ੈਵਰਨ ਆ ਜਾਂ ਐਂਡੀ ਵਾਲਜ਼ ਆ, ਉਹ ਸਾਰੇ ਇਸ ਚੀਜ਼ ਬਾਰੇ ਥੋੜ੍ਹੇ ਜਿਹੇ ਚਿੰਤਤ ਨੇ। ਉਹ ਕਹਿੰਦੇ ਜਿਹੜਾ ਕੈਲੀਫੋਰਨੀਆ ਦਾ ਇਹ ਹੈਗਾ, ਇਹ ਹੋ ਸਕਦਾ ਕੰਮ ਕਰੇ ਤੇ ਪਰ ਜਿਹੜੀਆਂ ਪਾਲਿਸੀਜ਼ ਨੇ ਉਹ ਜ਼ਿਆਦਾ ਇੱਥੇ ਟਫ ਨੇ, ਇਸ ਕਰਕੇ ਕੰਪਨੀਆਂ ਕੈਲੀਫੋਰਨੀਆ ਛੱਡ ਕੇ ਜਾ ਰਹੀਆਂ ਨੇ। ਸਟੇਟ ਕੋਸ਼ਿਸ਼ ਕਰ ਰਹੀ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਬੈਲੈਂਸ ਰੱਖਿਆ ਜਾਵੇ, ਜਿਹੜੀਆਂ ਆਇਲ ਕੰਪਨੀਆਂ ਨੇ ਉਹਨਾਂ ਨੂੰ ਇੱਥੇ ਤੇ ਉਹਦੇ ਨਾਲ ਹੀ ਜਿਹਦੇ ਉਹ ਇੱਥੇ ਰਹਿਣਗੀਆਂ ਤੇ ਗੈਸ ਦੀ ਕਾਸਟ ਜਿਹੜੀ ਆ ਉਹ ਵੀ ਥੱਲੇ ਆਊਗੀ, ਤੇ ਪਰ ਇਹਦੇ ਨਾਲ ਹੀ ਉਹ ਜਿਹੜੀ ਕਲੀਨ ਐਨਰਜੀ ਆ ਉਧਰਲੇ ਪਾਸੇ ਵੀ ਜਿਹੜਾ ਕੰਮ ਕਰਨ ਦਾ ਯਤਨ ਕਰ ਰਹੇ ਆ। ਅਗਲੀ ਗੱਲਬਾਤ, ਇੱਕ ਵਿਅਕਤੀ, ਇਹਦਾ ਨਾਂ ਮੌਰਿਸ ਹੇਸਟਿੰਗਸ ਦੱਸਦੇ ਆ। ਮੌਰਿਸ ਹੇਸਟਿੰਗ ਦੀ ਉਮਰ ਇਸ ਵੇਲੇ ਬਹੱਤਰ ਸਾਲ ਆ, ਅਠੱਤੀ ਸਾਲ ਇਹ ਜੇਲ੍ਹ ਦੇ ਵਿੱਚ ਰਿਹਾ ਤੇ ਜੇਲ੍ਹ ਦੇ ਵਿੱਚ ਉਸ ਜੁਰਮ ਕਰਕੇ ਰਿਹਾ ਜਿਹੜਾ ਇਹਨੇ ਕੀਤਾ ਹੀ ਨਹੀਂ। ਕਿਹਾ ਜਾਂਦਾ ਕਿ ਉੱਨੀ ਸੌ ਅਠਾਸੀ ਦੇ ਵਿੱਚ ਜਿਹੜਾ ਰੋਬਰਟਾ ਵੈਡਮਰ ਆ, ਉਹਨੂੰ ਸੈਕਸੁਅਲੀ ਅਸੌਲਟ ਕੀਤਾ ਤੇ ਮਾਰ ਦਿੱਤਾ ਗੋਲੀ ਮਾਰ ਕੇ ਉਹਦੇ ਸਿਰ ਦੇ ਵਿੱਚ, ਤੇ ਹੇਸਟਿੰਗਸ ਦਾ ਨਾਂ ਲੱਗਿਆ ਵੀ ਇਸ ਬੰਦੇ ਨੇ ਉਹਨੂੰ ਮਾਰਿਆ ਆ। ਉਮਰ ਕੈਦ ਦੀ ਸਜ਼ਾ ਹੋ ਗਈ ਬਿਨਾਂ ਜ਼ਮਾਨਤ ਤੋਂ, ਤੇ ਜਦੋਂ ਕਿ ਉਹ ਹਮੇਸ਼ਾ ਕਹਿੰਦਾ ਰਿਹਾ ਵੀ ਮੈਂ ਇਨੋਸੈਂਟ ਆ, ਮੈਂ ਇੱਦਾਂ ਨਹੀਂ ਕੀਤਾ, ਪਰ ਅਦਾਲਤ ਨੇ ਉਹਨੂੰ ਦੋਸ਼ੀ ਸਿੱਧ ਕਰ ਦਿੱਤਾ, ਉਹਨੂੰ ਸਜ਼ਾ ਹੋ ਗਈ। ਹੁਣ ਜਿਹੜਾ ਲਾ ਸੂਟ ਇਹਨੇ ਫਾਈਲ ਕੀਤਾ, ਉਹਦੇ ਵਿੱਚ ਇਹਨੇ ਇਹ ਕਿਹਾ ਕਿ ਜਿਹੜਾ ਜਿਹੜੀ ਇੰਗਲਵੁੱਡ ਪੁਲਿਸ ਆਫੀਸਰਸ ਹੈਗੇ ਆ ਤੇ ਲਾਸ ਐਂਜਲਸ ਦੀ ਇਨਵੈਸਟੀਗੇਟਰ ਆ, ਇਹਨਾਂ ਨੇ ਮੈਨੂੰ ਦੋਸ਼ੀ ਠਹਿਰਾਇਆ। ਉੱਥੋਂ ਫਿਰ ਡੀਐਨਏ ਐਵੀਡੈਂਸ ਮਿਲੇ, ਡੀਐਨਏ ਐਵੀਡੈਂਸ ਨੇ ਡਿਨਾਈ ਕੀਤਾ ਵੀ ਇਹ ਦੋ ਹਜ਼ਾਰ ਦੋ ਹਜ਼ਾਰ ਦੇ ਵਿੱਚ ਜਿਹੜਾ ਹੇਸਟਿੰਗਸ ਨੇ ਇਹਨੇ ਪੁੱਛਿਆ ਕਿ ਡੀਐਨਏ ਟੈਸਟਿੰਗ ਹੋਵੇ ਐਵੀਡੈਂਸ ਦੀ ਉਹ, ਪਰ ਉਸ ਡੀਐਨਏ ਤੋਂ ਇਹ ਸਿੱਧ ਹੋ ਗਿਆ ਕਿ ਇਸ ਬੰਦੇ ਨੇ ਉਹਨੂੰ ਸੈਕਸੁਅਲੀ ਅਸੌਲਟ ਨਹੀਂ ਕੀਤਾ। ਵੀਹ ਸੌ ਇੱਕੀ ਦੇ ਵਿੱਚ ਨਵੀਂ ਜਿਹੜੀ ਡੀਐਨਏ ਟੈਸਟਿੰਗ ਸੀ, ਉਹਨੇ ਪ੍ਰੂਵ ਕਰ ਦਿੱਤਾ ਕਿ ਇਹ ਜਿਹੜਾ ਇਹਦੇ ਉੱਤੇ ਦੋਸ਼ ਲੱਗਿਆ ਉਹ ਗਲਤ ਆ। ਹੁਣ ਡੀਐਨਏ ਇੱਕ ਹੋਰ ਵਿਅਕਤੀ ਜਿਹੜਾ ਕੈਨੈਥ ਪੈਕਨੈਟ ਸੀ ਉਹਦੇ ਨਾਲ ਮੈਚ ਕਰ ਗਿਆ, ਜਿਹੜਾ ਪਹਿਲਾਂ ਹੀ ਕਨਵਿਕਟ ਸੀਗਾ ਕਿਸੇ ਹੋਰ ਜੁਰਮ ਦੇ ਵਿੱਚ ਤੇ ਉਹ ਵੀ ਅੰਦਰ ਹੀ ਸੀਗਾ, ਜੇਲ੍ਹ ਦੇ ਵਿੱਚ ਪਹਿਲਾਂ ਹੀ ਸੀਗਾ। ਹੁਣ ਪੁਲਿਸ ਨੇ ਉਹਨੂੰ ਅਰੈਸਟ ਕਰ ਲਿਆ ਕਿਉਂਕਿ ਮਤਲਬ ਇਹ ਮਰਡਰ ਹੋਇਆ ਸੀ ਤੇ ਉਹ ਪਹਿਲਾਂ ਹੀ ਅੰਦਰ ਸੀਗਾ। ਹੁਣ ਹੇਸਟਿੰਗ ਨੂੰ, ਇਹ ਜਿਹੜੇ ਬੰਦੇ ਨੇ ਇੰਨੇ ਸਾਲ ਜੇਲ੍ਹ ਦੇ ਵਿੱਚ ਕੱਟੇ, ਉਹਨੂੰ ਪੱਚੀ ਮਿਲੀਅਨ ਡਾਲਰ ਦੀ ਸੈਟਲਮੈਂਟ ਹੋਈ ਆ ਕੰਪਨਸੇਸ਼ਨ ਦੀ, ਜਿਹੜੀ ਆਪਣੇ ਆਪ ਦੇ ਵਿੱਚ ਸਭ ਤੋਂ ਵੱਡੀ ਆ ਕੈਲੀਫੋਰਨੀਆ ਦੇ ਵਿੱਚ। ਪਰ ਉਹ ਬੰਦਾ ਜਿਹੜਾ ਆ ਉਹਨੇ ਪੂਰੀ ਜ਼ਿੰਦਗੀ ਜਿਹੜੀ ਜੇਲ੍ਹ ਦੇ ਵਿੱਚ ਇੱਕ ਉਸ ਜੁਰਮ ਦੇ ਵਿੱਚ ਕੱਟ ਲਈ ਜਿਹੜਾ ਉਹਨੇ ਕੀਤਾ ਨਹੀਂ ਸੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।